ਪੰਦਰਾਂ ਅਗਸਤ ਨੂੰ ਲੈ ਕੇ ਲੁਧਿਆਣੇ ਦੇ ਅਲੱਗ-ਅਲੱਗ ਟਿਕਾਣਿਆਂ ਉੱਪਰ ਜਿਹੜੀ ਪੰਜਾਬ ਪੁਲਿਸ ਦੇ ਵੱਲੋਂ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੇ ਸ਼ੱਕੀ ਵਾਹਨ ਨੇ ਉਹ ਬਿਲਕੁਲ ਚੈੱਕ ਕੀਤੇ ਜਾ ਰਹੇ। ਸੋ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਨੂੰ ਵੀ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ, ਕਿਉਂਕਿ ਜੇ ਗੱਲ ਕਰੀਏ ਪੰਦਰਾਂ ਅਗਸਤ ਨੂੰ ਲੈ ਕੇ ਜਿਹੜੀ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਸਖਤੀ ਹੈ ਤੇ ਚਾਰ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹਨਾਂ ਜਿਹੜੀ ਡਿਊਟੀ ਹੈ ਉਹ ਤੈਨਾਤ ਕੀਤੀ ਗਈ। ਸੋ ਬਿਲਕੁਲ ਅਫਸਰ ਸਾਹਿਬਾਨ ਸਾਡੇ ਨਾਲ ਗੱਲਬਾਤ ਉਹ ਕਰ ਲੈਣ। ਸਰ, ਜਿਹੜੀ ਪੰਦਰਾਂ ਅਗਸਤ ਨੂੰ ਲੈ ਕੇ ਸਰ ਕਿਸ ਤਰੀਕੇ ਤਿਆਰੀਆਂ ਹੈ ਜੀ?
ਸਾਡੇ ਵੱਲੋਂ ਐਜ਼ ਪਰ ਇੰਸਟਰਕਸ਼ਨ ਆਫ ਸਾਡੇ ਸੀ ਪੀ ਸਾਹਿਬ ਜੀ ਦੀਆਂ ਇੰਸਟਰਕਸ਼ਨਾਂ ਹੇਠ ਜਿਹੜੀ ਸਾਡੇ ਵੱਲੋਂ ਫੁੱਲ ਪ੍ਰੂਫ ਸਿਕਿਉਰਿਟੀ ਪ੍ਰੋਗਰਾਮ ਸਾਰੇ ਫੁੱਲ ਪ੍ਰੂਫ ਸਾਡੀਆਂ ਤਿਆਰੀਆਂ ਨੇ ਅਤੇ ਜਿਹਦੇ ਵਿੱਚ ਸਾਡੀ ਫੋਰਸ ਅੱਜ ਵੱਖ-ਵੱਖ ਭੀੜ ਭੜੱਕੇ ਵਾਲੀਆਂ ਜਗ੍ਹਾਵਾਂ, ਜਿਵੇਂ ਰੇਲਵੇ ਸਟੇਸ਼ਨ ਆ ਗਿਆ, ਬੱਸ ਸਟੈਂਡ ਆ ਗਿਆ, ਤੋਂ ਪਾਰਕਿੰਗ ਪਲੇਸਿਸ ਆ ਗਏ, ਹੋਰ ਕੋਈ ਮੋਲ ਆ ਗਏ, ਸਾਰੀ ਜਗ੍ਹਾ ਚੈੱਕ ਕਰ ਰਹੇ ਹਾਂ ਅਤੇ ਤਾਂ ਕਿ ਕੋਈ ਸਮਾਜ ਵਿਰੋਧੀ ਅਨਸਰ ਜਾਂ ਕੋਈ ਗਲਤ ਅਨਸਰ ਆ ਕੇ ਕੋਈ ਜਿਹਦੇ ਦਾ ਫਾਇਦਾ ਉਠਾ ਕੇ ਕੋਈ ਗਲਤ ਕਾਰਵਾਈ ਨਾ ਕਰ ਸਕੇ।
ਜੀ ਜੀ ਤੇ ਸਰ ਕਿੰਨੇ ਕੁ ਮੁਲਾਜ਼ਮ ਜਿਹੜੇ ਤੈਨਾਤ ਕੀਤੇ ਗਏ ਤੇ ਆਮ ਜਨਤਾ ਨੂੰ ਕੀ ਮੈਸੇਜ ਹੈ ਜੀ?
ਅੱਜ ਇਸ ਜਿਹੜੀ ਸਰਚ ਦੇ ਵਿੱਚ ਵੱਖ-ਵੱਖ ਟੀਮਾਂ ਦੇ ਵਿੱਚ ਤਕਰੀਬਨ ਚਾਰ ਸੌ ਸਾਢੇ ਚਾਰ ਸੌ ਮੁਲਾਜ਼ਮ ਇਨਵੋਲਵ ਹੈਗਾ ਅਤੇ ਜਿਹੜਾ ਸਿੱਧੇ ਤੌਰ 'ਤੇ ਅਸਿੱਧੇ ਤੌਰ 'ਤੇ ਹੋਰ ਵੀ ਤਰੀਕੇ ਨਾਲ ਚੈੱਕ ਕਰ ਰਹੇ ਹਾਂ।
ਜੀ।
ਅਤੇ ਦੂਜੀ ਮੈਸੇਜ ਇਹੀ ਆ ਵੀ ਸਾਡੀ ਆਜ਼ਾਦੀ ਦਾ ਦਿਨ ਹੈ, ਜਿਹੜੇ ਕਈ ਸੌ ਸਾਲਾਂ ਤੋਂ ਬਾਅਦ ਅਸੀਂ ਆਜ਼ਾਦੀ ਲਈ ਹੈ, ਇਹਦਾ ਆਨੰਦ ਮਾਣੀਏ ਅਤੇ ਇਹ ਤੋਂ ਵੱਧ ਤੋਂ ਵੱਧ ਇਸ ਦਿਨ ਦੇ ਸ਼ਮੂਲੀਅਤ ਕਰੀਏ ਅਤੇ ਆਪਣੇ ਦੇਸ਼ ਪ੍ਰਤੀ ਸੰਕਲਪ ਕਰੀਏ ਕਿ ਅਸੀਂ ਇਹਨੂੰ ਤਰੱਕੀ ਵੱਲ ਲੈ ਕੇ।
ਸਰ, ਕੱਲੀ ਜਿਹੜੀ ਚੈਕਿੰਗ ਹੈ ਬੱਸ ਸਟੈਂਡ 'ਚ ਹੋ ਰਹੀ ਹੈ, ਅਲੱਗ-ਅਲੱਗ ਇਲਾਕੇ ਜਿਵੇਂ ਰੇਲਵੇ ਸਟੇਸ਼ਨ ਜਾਂ ਹੋਰ ਵੀ ਇਲਾਕੇ 'ਚ ਹੋ ਰਹੀ ਜੀ?
ਜਿੱਦਾਂ ਮੈਂ ਤੁਹਾਨੂੰ ਦੱਸਿਆ, ਰੇਲਵੇ ਸਟੇਸ਼ਨ ਵੀ ਹੋ ਰਹੀ ਆ, ਪਬਲਿਕ ਪਲੇਸ ਜਿੰਨੀਆਂ ਹੈਗੀਆਂ ਨੇ, ਪਾਰਕਿੰਗ ਪਲੇਸ ਨੇ, ਮੋਲ ਨੇ, ਅਸੀਂ ਚੈੱਕ ਕਰ ਰਹੇ ਹਾਂ।
ਤੇ ਸਰ ਗੱਲ ਕਰੀਏ ਤਾਂ ਜਿਹੜੇ ਹੋਟਲ ਵਾਲੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਅਕਸਰ ਕਿਤੇ ਨਾ ਕਿਤੇ ਅਣਗਹਿਲੀ ਉਹ ਕਰ ਜਾਂਦੇ, ਸਰ ਉਹਨਾਂ ਨੂੰ ਕੀ ਮੈਸੇਜ ਹੈ ਜੀ?
ਹੋਟਲ ਵਾਲਿਆਂ ਨੂੰ ਇਹੀ ਮੈਸੇਜ ਆ ਕਿ ਜਿਹੜਾ ਬੰਦਾ ਵੀ ਠਹਿਰਦਾ ਉਹਦਾ ਆਇਡੈਂਟੀ ਕਾਰਡ ਜ਼ਰੂਰ ਦੇਖਣ, ਉਹਦੀ ਪਛਾਣ ਪੱਤਰ ਲੈਣ ਅਤੇ ਬਾਕੀ ਆਪਣਾ ਰਿਕਾਰਡ ਮੇਨਟੇਨ ਕਰਨ। ਅਸੀਂ ਕਿਸੇ ਵੀ ਟਾਈਮ ਰਿਕਾਰਡ ਚੈੱਕ ਕਰ ਸਕਦੇ ਹਾਂ ਵੀ ਕੌਣ ਆ ਕੇ ਕਿਸ ਟਾਈਮ ਰਿਹਾ ਸੀ ਅਤੇ ਦੂਜਾ ਉਹਨਾਂ ਦਾ ਜਿੰਨੇ ਵੀ ਸੀ ਸੀ ਟੀ ਵੀ ਕੈਮਰੇ ਨੇ ਉਹਨਾਂ ਨੂੰ ਵੀ ਆਪਣੇ ਨੂੰ ਚਾਲੂ ਹਾਲਤ 'ਚ ਰੱਖਣਾ, ਉਹਦੇ 'ਚ ਘੱਟੋ ਘੱਟ ਇੱਕ ਮਹੀਨੇ ਦਾ ਬੈਕਅਪ ਹੋਵੇ ਅਤੇ ਤਾਂ ਕਿ ਕੋਈ ਜਿਹੜੇ ਦੇਸ਼ ਵਿਰੋਧੀ ਅਨਸਰ ਨੇ ਕੋਈ ਉਹ ਆਪਣੀ ਗਤੀਵਿਧੀ ਅੰਜਾਮ ਨਾ ਦੇ ਸਕੇ।
ਸੋ ਬਿਲਕੁਲ ਅਫਸਰ ਸਾਹਿਬਾਨ ਨਾਲ ਗੱਲਬਾਤ ਕੀਤੀ। ਇੱਕ ਵਾਰ ਫਿਰ ਜਿਹੜੀ ਤੁਹਾਨੂੰ ਜਿਹੜੀ ਤਸਵੀਰ ਦਿਖਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ। ਲੁਧਿਆਣਾ ਦੇ ਬੱਸ ਸਟੈਂਡ ਦੇ ਉੱਪਰ ਅਸੀਂ ਇਸ ਵਕਤ ਮੌਜੂਦ ਹਾਂ ਤੇ ਚਾਰ ਸੌ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਉਹ ਤੈਨਾਤ ਕੀਤੇ ਗਏ ਨੇ। ਸੋ ਬੱਸ ਸਟੈਂਡ ਦੇ ਨਾਲ ਨਾਲ ਭਾਵੇਂ ਰੇਲਵੇ ਸਟੇਸ਼ਨ ਦੀ ਗੱਲ ਕਰ ਲਈਏ, ਹੋਰ ਕਈ ਇਲਾਕਿਆਂ ਦੀ ਗੱਲ ਕਰ ਲਈਏ, ਭਾਵੇਂ ਜਲੰਧਰ ਬਾਈਪਾਸ ਦੀ ਗੱਲ ਕਰ ਲਈਏ, ਸਾਰੇ ਜਿਹੜੇ ਇਲਾਕੇ ਨੇ ਉਸ ਜਗ੍ਹਾ ਦੇ ਉੱਪਰ ਪਹੁੰਚ ਕੇ ਜਿਹੜੇ ਅ, ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਜਿਹੜੀ ਚੈਕਿੰਗ ਕੀਤੀ, ਜਿਹੜੇ ਜਿਹੜੇ ਸ਼ੱਕੀ ਵਾਹਨ ਨੇ ਉਹ ਵੀ ਜਿਹੜੇ ਚੈੱਕ ਨੇ ਉਹ ਕੀਤੇ ਜਾ ਰਹੇ ਰੋਕ ਕੇ। ਤੇ ਦੂਸਰੇ ਪਾਸੇ ਗੱਲ ਕਰੀਏ, ਜਿਹੜੇ ਹੋਰ ਜਿਹੜੇ ਮੁਸਾਫਰ ਇਸੇ ਜਗ੍ਹਾ ਦੇ ਉੱਪਰ ਲੰਘ ਰਹੇ, ਉਹ ਵੀ ਉਹਨਾਂ ਦੇ ਉੱਪਰ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ, ਕਿਉਂਕਿ ਮੁਲਾ- ਅ, ਜਿਹੜੇ ਅਫਸਰ ਸਾਹਿਬਾਨ ਨਾਲ ਗੱਲਬਾਤ ਹੋਈ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅ, ਇਸ ਦਿਨ ਜ- ਪੰਦਰਾਂ ਅਗਸਤ ਨੂੰ ਲੈ ਕੇ ਅ, ਜਿਹੜੀ ਇਹ ਜਿਹੜੀ ਚੈਕਿੰਗ ਹੈ ਕੀਤੀ ਜਾ ਰਹੀ ਹੈ, ਜਿਹੜੇ ਚਾਰ ਸੌ ਕਰੀਬ ਜਿਹੜੇ ਮੁਲਾਜ਼ਮ ਨੇ ਤੈਨਾਤ ਕੀਤੇ ਗਏ ਤਾਂ ਕਿ ਕੋਈ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਵਾਪਰ ਸਕੇ। ਸੋ ਦੂਸਰੇ ਪਾਸੇ ਜਿਹੜੇ ਅ, ਜਿਹੜੇ ਹੋਟਲ ਮਾਲਕ ਨੇ ਉਹਨਾਂ ਨੂੰ ਵੀ ਜਿਹੜੀ ਚੇਤਾਵਨੀ ਉਹ ਦਿੱਤੀ ਗਈ, ਬਿਨਾਂ ਆਇਡੈਂਟੀ ਤੋਂ ਕਿਸੇ ਨੂੰ ਵੀ ਜਿਹੜਾ ਇਹ ਅ, ਜਿਹੜਾ ਰੂਮ ਹੈ ਉਹ ਰੈਂਟ ਦੇ ਉੱਪਰ ਜਿਹੜਾ ਨਾ ਉਹ ਦਿੱਤਾ ਜਾਵੇ। ਸੋ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿਸ ਕਿਹਦੇ ਜਿਹੜੇ ਇੰਤਜ਼ਾਮ ਰਹਿਣਗੇ, ਕਿਉਂਕਿ ਕੱਲ ਪੰਦਰਾਂ ਅਗਸਤ ਹੈ ਤੇ ਹਰ ਕਿਸੇ ਨੂੰ ਅ, ਪੂਰੇ ਦੇਸ਼ ਭਰ ਦੇ ਵਿੱਚ ਬੜੇ ਹੀ ਅ, ਜਸ਼ਨ ਅ, ਵਧੀਆ ਤਰੀਕੇ ਨਾਲ ਜਿਹੜਾ ਮਨਾਇਆ ਜਾਂਦਾ ਤੇ ਇਸ ਇੱਕ ਇਸ ਦਿਨ ਦਾ ਬੜੇ ਹੀ ਉਤਸ਼ਾਹ ਦੇ ਨਾਲ ਜਿਹੜਾ ਹਰ ਕਿਸੇ ਨੂੰ ਜਿਹੜਾ ਇੰਤਜ਼ਾਰ ਹੈ ਉਹ ਹੁੰਦਾ। ਸੋ ਬਿਲਕੁਲ ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਚਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।